ਇਹ ਆਪਾਂ ਪਜਾਮੇ ਦੀ ਤੈਅ ਲਾਉਣ ਲੱਗਿਆ ਵੀ ਕਿਵੇਂ ਤੈਅ ਲਾਉਣੀ ਆ। ਦੋਨੇ ਐਦਾਂ ਧਰ ਲਿਆ ਆਪਾਂ ਨੇ। ਉਸ ਤੋਂ ਬਾਅਦ ਇਹਨੂੰ ਆਪਾਂ ਨੇ ਐ ਮੋੜਤਾ। ਉਸ ਤੋਂ ਬਾਅਦ ਇੱਕ ਤਾਂ ਐ ਲਾ ਲਈ, ਇੱਕ ਤਾਂ ਐ ਲਾ ਲਈ। ਜਿਹੜੀ ਆਹ ਤੈਅ ਆ ਗਈ, ਇਹ ਆਪਾਂ ਇਹਦੇ ਵਿੱਚ ਪਾ ਦਾਂਗੇ। ਆਹ ਦੇਖੋ, ਤੈਅ ਦੇਖੋ ਤੁਸੀਂ ਲਾ ਲਈ। ਹੁਣ ਕਿਵੇਂ ਮਰਜ਼ੀ ਇਹਨੂੰ ਤੁਸੀਂ ਸਿੱਟੀ ਜਾਓ, ਪਰ ਇਹ ਤੈਅ ਨਹੀਂ ਖੁੱਲਣੀ ਬਿਲਕੁਲ ਵੀ। ਇਸ ਤਰੀਕੇ ਨਾਲ ਦੇਖੋ ਆਪਾਂ ਤੈਅ ਲਾ ਸਕਦੇ ਆਂਗੇ। ਇੱਕ ਆਪਾਂ ਹੋਰ ਦਿਖਾਉਣੇ ਆ, ਜਿਵੇਂ ਕਿ ਇਹ ਵੱਡੀ ਲੋਅਰ ਆਪਣੇ ਕੋਲੇ, ਇਹਨੂੰ ਪਹਿਲਾਂ ਸਿੱਧਾ ਕਰ ਲਿਆ, ਸਿੱਧਾ ਕਰਕੇ ਉਸ ਤੋਂ ਬਾਅਦ ਇਹਨੂੰ ਮੋੜ ਲਿਆ, ਦੋ ਤਹਿਾਂ ਮੋੜ ਲਈਆਂ, ਦੋ ਤਹਿਾਂ ਮੋੜ ਕੇ ਦੁਬਾਰੇ ਫੇਰ ਇਹਨੂੰ ਮੋੜ ਲਿਆ। ਜਦੋਂ ਇਦਾਂ ਮੁੜ ਗਈ, ਫੇਰ ਆਪਾਂ ਇਦਾਂ ਪੈਰ ਤੋਂ ਮੋੜਨੀ ਹੈਗੀ, ਪੈਰ ਤੋਂ ਮੋੜ ਕੇ ਫੇਰ ਆਪਾਂ ਆਹ ਵਾਲਾ ਫੋਲਡ ਕਰਨਾਗਾ। ਉਸ ਤੋਂ ਬਾਅਦ ਜਿਹੜੇ ਇਹ ਪੌਂਚਾ ਇੱਕ ਰਹਿ ਗਿਆ, ਇਹਨੂੰ ਆਪਾਂ ਇਹਦੇ ਵਿੱਚ ਪਾ ਦੇਣਾ। ਦੇਖੋ ਹੁਣ ਕਿਵੇਂ ਮਰਜ਼ੀ ਤੁਸੀਂ ਸਿੱਟੀ ਜਾਓ ਇਹਨੂੰ ਤੇ ਤਾਂ ਹੀ ਨਹੀਂ ਖੁੱਲਦੀ ਬਿਲਕੁਲ ਵੀ। ਦੇਖੋ ਇਦਾਂ, ਪਰ ਜਿਹੜਾ ਪੌਂਚਾ ਇਹ ਤੁਸੀਂ ਨੇ ਸਮਾਰ ਕੇ ਇਹਦੇ ਵਿੱਚ ਪਾਉਣਾਗਾ, ਲਾਸਟ ਕੋ ਉੱਪਰ ਤੱਕ ਲੈ ਕੇ ਆਉਣਾ। ਦੇਖੋ ਫਿਰ ਬਿਲਕੁਲ ਵੀ ਨਹੀਂ ਦੇਖੋ ਤਹਿਾਂ ਖੁੱਲਦੀਆਂ, ਕਿਵੇਂ ਮਰਜ਼ੀ ਤੁਸੀਂ ਅਲਮਾਰੀ ਦੇ ਵਿੱਚ ਸਿੱਟੀ ਜਾਓ ਤੇ ਐ ਨਹੀਂ ਹੈਗਾ ਵੀ ਇਹ ਤਹਿਾਂ ਖੁੱਲ ਜਾਣਗੀਆਂ। ਦੇਖੋ ਇਸ ਤਰੀਕੇ ਨਾਲ ਦੇਖੋ ਆਪਾਂ ਗਰਮ ਕੱਪੜਿਆਂ ਨੂੰ ਸਾਂਭ ਸਕਦੇ ਆਂਗੇ। ਪਹਿਲਾਂ ਆਪਾਂ ਇਹਨੂੰ ਇਸ ਤਰ੍ਹਾਂ ਮੋੜ ਲਿਆ, ਫੇਰ ਆਪਾਂ ਇਹਨੂੰ ਇਦਾਂ ਮੋੜ ਲਾਂਗੇ। ਉਸ ਤੋਂ ਬਾਅਦ ਇੱਕ ਤਹਿ ਆਪਾਂ ਨੇ ਐ ਲਿਆਉਣੀ ਹੈ, ਦੂਸਰੀ ਤਹਿ ਵੀ ਆਪਾਂ ਨੇ ਨਾਲ ਹੀ ਲੈ ਕੇ ਆਉਣੀ ਹੈ। ਹੁਣ ਜਿਹੜੀ ਇਹ ਬਾਜੂ ਆ, ਇੱਕ ਸਾਈਡ ਫੜ ਕੇ ਇਹਨੂੰ ਆਪਾਂ ਅੰਦਰਲੀ ਸਾਈਡ ਕਰ ਦੇਣਾ। ਇਸ ਲੋਟ ਆਪਾਂ ਨੇ ਪਾ ਦੇਣਾ। ਜਿਹੜੀ ਦੂਜੀ ਆ ਉਹਨੂੰ ਆਪਾਂ ਇਸ ਤਰੀਕੇ ਨਾਲ ਪਾ ਦੇਣਾ। ਦੇਖੋ ਕਿੰਨੀ ਵਧੀਆ ਤੈਅ ਲੱਗ ਗਈ, ਬਿਲਕੁਲ ਵੀ ਨਹੀਂ ਹੁਣ ਇਹ ਦਿੜਦੀ, ਕਿਵੇਂ ਮਰਜ਼ੀ ਇਹਨੂੰ ਆਪਾਂ ਰੱਖੀ ਜਾਓ। ਦੇਖੋ ਇਸ ਤਰੀਕੇ ਨਾਲ ਇਹਦੀ ਆਪਾਂ ਤੈਅ ਲਾ ਸਕਦੇ ਹਾਂ।
ਇੱਕ ਆਪਾਂ ਹੋਰ ਦਿਖਾਉਣੇ ਆ ਕੋਟ ਦੀ ਤੈਅ ਕਿਵੇਂ ਲਾਉਣੀ ਆ। ਬਾਹਾਂ ਨੂੰ ਦੋਨਾਂ ਨੂੰ ਅੰਦਰਲੀ ਸਾਈਡ ਮੋੜਨਾ, ਕੋਟ ਨੂੰ ਆਪਾਂ ਏਦਾਂ ਮੋੜ ਲੈਣਾ। ਉਸ ਤੋਂ ਬਾਅਦ ਜਿਹੜਾ ਇਹਦਾ ਕਾਲਰ ਆ ਉਹ ਆਪਾਂ ਇਹਦੇ ਵਿੱਚ ਪਾ ਦੇਣਾ। ਦੇਖੋ ਕਿਵੇਂ ਮਰਜ਼ੀ ਆਪਾਂ ਰੱਖੀ ਜਾਈਏ, ਨਾ ਇਹਦੀ ਤੈਅ ਖੁੱਲੇ ਨਾ ਵਾਸਤਾ। ਦੇਖੋ ਕਿਵੇਂ ਮਰਜ਼ੀ ਅਲਮਾਰੀ 'ਚ ਚਿਣੀ ਜਾਈਏ, ਚਾਹੇ ਆਪਾਂ ਇਹਨੂੰ ਟੇਢੇ ਲੋਟ ਕਰਕੇ ਰੱਖ ਦਈਏ ਇੱਦਾਂ, ਚਾਹੇ ਆਪਾਂ ਸਿੱਧਾ ਰੱਖ ਦਈਏ। ਬਿਲਕੁਲ ਸੌਖਾ ਤਰੀਕਾ ਹੈਗਾ ਤੈਅ ਲਾਉਣ ਦਾ। ਹਾਂ, ਪਹਿਲਾਂ ਘੇਰਾ ਮੋੜਾਂਗੇ, ਕਾਲਰ ਇਹਦੇ ਵਿੱਚ ਪਾ ਦਾਂਗੇ। ਲਓ ਜੀ, ਸੌਖਾ ਤਰੀਕਾ ਬਿਲਕੁਲ ਤੈਅ ਲਾਉਣ ਦਾ, ਨਾ ਤੈਅ ਖੁੱਲੇ ਨਾ ਵਾਸਤਾ। ਇਸ ਤਰੀਕੇ ਨਾਲ ਦੇਖੋ ਆਪਾਂ ਕੱਪੜੇ ਦੀ ਤੈਅ ਲਾ ਸਕਦੇ ਹਾਂਗੇ। ਇੱਕ ਆਪਾਂ ਜਾਕਟ ਦਿਖਾਉਣੇ ਤੁਹਾਨੂੰ ਹੋਰ। ਜਾਕਟ ਨੂੰ ਵੀ ਪਹਿਲਾਂ ਆਪਾਂ ਇੱਧਰਲੀ ਸਾਈਡ ਫੋਲਡ ਕਰਾਂਗੇ, ਫਿਰ ਆਪਾਂ ਇੱਧਰਲੀ ਸਾਈਡ ਕਰ ਲਾਂਗੇ। ਉਸ ਤੋਂ ਬਾਅਦ ਘੇਰਾ ਮੋੜਨਾ ਤੇ ਜਿਹੜਾ ਗਲਮੇ ਵਾਲਾ ਉੱਪਰ ਆ ਇਹਦੇ ਵਿੱਚ ਪਾ ਦੇਣਾ। ਦੇਖੋ ਕਿੱਡੀ ਛੋਟੀ ਤੈਅ ਹੋ ਗਈ, ਬਿਲਕੁਲ ਜਿਵੇਂ ਪਰਸ ਹੁੰਦਾ ਏਡੀ ਕੁ ਤੈਅ ਹੋ ਗਈ। ਦੇਖੋ ਜਾਕਟ ਦੀ ਇਸ ਤਰੀਕੇ ਨਾਲ ਆਪਾਂ ਤੈਅ ਲਾ ਸਕਦੇ ਹਾਂ। ਦੇਖੋ ਬਿਲਕੁਲ ਵੀ ਨਹੀਂ ਉਧੜਦੀ। ਸੌਖਾ ਤਰੀਕਾ ਦੇਖੋ ਤੈਅ ਲਾਉਣ ਦਾ, ਕਿਵੇਂ ਮਰਜ਼ੀ ਕਰੀ ਜਾਓ ਤੈਅ ਨਹੀਂ ਉਧੜਦੀ ਹੈਗੀ ਬਿਲਕੁਲ। ਇਹ ਦੇਖੋ ਆਪਾਂ ਨੇ ਤੈਅ ਲਾਈ ਆ, ਕੋਟ ਦੀ ਹੋ ਗਈ, ਜਾਕਟ ਦੀ ਤੈਅ ਹੋ ਗਈ। ਇਹ ਆਪਾਂ ਕੋਟੀ ਦੀ ਤੈਅ ਲਾ ਕੇ ਦਿਖਾਈ ਸੀ, ਉੱਪਰ ਫਿਰ ਜਾਕਟ ਦੀ। ਇਸ ਤਰੀਕੇ ਨਾਲ ਆਪਾਂ ਤੈਅ ਲਾ ਸਕਦੇ ਹਾਂ।